ਓਹੋ ਰੱਬਾ, ਕਹਿਰ ਦੀ ਦੁਨੀਆ ਹੋ ਗਈ। ਤੇ ਚੂਚਾ ਮਰ ਗਿਆ, ਕੋਈ ਮਰੇ ਤੋਂ ਵੀ ਨਹੀਂ ਆਉਂਦਾ। ਪਤਾ ਲੈਣ ਤਾਂ ਆਉਣੀ ਕੀ ਹੈ। ਚਲ ਆਪ ਹੀ ਆ ਜਾ, ਅੱਧੀ ਰਾਤ ਨੂੰ। ਆਪਾਂ ਵੀ ਨਹੀਂ ਕਿਸੇ ਦੇ ਹੁੰਦੇ, ਜਰ ਦੇ ਲੋਕ ਹੋਏ ਉਹਦੇ ਆਪਾਂ। ਭਾਈ, ਮੈਨੂੰ ਸੱਬਲ ਦੇ ਦੇਣਾ, ਕਿੰਨਾ ਖੁਦ ਮੈਂ।
ਉਹ ਯਾਰ, ਸੱਬਲ ਤਾਂ ਲੈ ਜਾ, ਮੈਂ ਤਾਂ ਇੱਕ ਲਾਂਭਾ ਦੇਣਾ ਸੀ ਤੈਨੂੰ।
ਕਿਹੜਾ?
ਉਹ ਯਾਰ, ਮੇਰਾ ਬਾਪੂ ਮਰ ਗਿਆ, ਨਾ ਤਾਂ ਤੂੰ ਭੋਗ ਤੇ ਆਇਆ, ਨਾ ਤੂੰ ਫੁੱਲਾਂ ਤੇ ਆਇਆ, ਨਾ ਤੂੰ ਸੱਥਰ ਤੇ ਕੋਈ ਪਾਣੀ ਧਾਣੀ ਫੜਾਉਣ ਆਇਆ। ਮੈਨੂੰ ਤਾਂ ਭਰਾਵਾ ਤੇਰੇ ਨਾਲ ਆ ਗੁੱਸਾ।
ਮੈਂ ਵੀ ਤੈਨੂੰ ਇੱਕ ਜਵਾਬ ਦੇ।
ਕਾਹਦਾ?
ਸਾਡਾ ਕਾਲਾ ਕੁੱਕੜ ਮਰ ਗਿਆ ਤੇ ਮੈਂ ਰਾਤ ਨੂੰ ਤੇ ਮੈਂ ਰਾਤ ਨੂੰ ਉਹਨੂੰ ਦੱਬ ਕੇ ਆਇਆ, ਕੋਈ ਵੀ ਨਹੀਂ ਪਤਾ ਲੈਣ ਆਇਆ।
ਹੈਂ? ਉਹ ਜਾ ਓਏ ਤੇਰੇ, ਕਿੱਧਰ ਕੁੱਕੜ ਯਾਰ, ਕਿੱਧਰ ਬੁੜਾ ਮਰ ਗਿਆ। ਸੱਬਲ ਲੈ ਜਾ ਭਰਾਵਾ, ਅੱਜ ਕੱਲ ਤਾਂ ਦੁਨੀਆ ਦਾ ਸੋਡਾ ਭੇਤ ਨਹੀਂ ਆਉਂਦਾ। ਕੁੱਕੜ ਬੰਦਿਆਂ ਨਾਲ ਰਲ ਗਏ ਯਾਰ। ਅਗਲਾ ਸਾਡਾ ਕੁੱਕੜ ਦਾ ਪਤਾ ਲੈਣ ਹੀ ਨਹੀਂ ਆਇਆ। ਲੈ ਬਾਕੀ ਭਾਈ ਹੱਥ ਨੂੰ ਹੱਥ ਹੈ, ਜਿਹੋ ਜਿਹਾ ਕੋਈ ਵਰਤੂਗਾ ਉਹੋ ਜਿਹਾ ਬੰਦਾ ਮੂਹਰੋਂ ਵਰਤਦਾ। ਹੁਣ ਤਾਂ ਦੁਨੀਆ ਸਿਆਣੀ ਹੋ ਗਈ।
ਬਾਈ, ਅਮਰੂਦ ਖਾਣ ਚੱਲੇ ਅਮਰੂਦ।
ਕਿਉਂ?
ਮਿੱਠੇ ਵਾਲੇ ਆ, ਮਿੱਠੇ ਵਾਲੇ ਆ।
ਕਿੱਥੇ ਐ?
ਇੱਥੇ ਤਾਂ ਜਾਣਾ ਨਹੀਂ ਚੋ।
ਉਹ ਨਹੀਂ ਤੇਰੀ ਐ?
ਨਾ ਵੀ।
ਜਾ ਯਾਰ, ਤੂੰ ਤਾਂ ਮੇਰੇ ਪੂਛ ਵੀ ਕਟਾਉਣ ਨੂੰ ਫਿਰਦਾ ਹੈ। ਜੇ ਅਮਰੂਦ ਖਾਣੇ ਆ ਤਾਂ ਪੈਸੇ ਲੈ ਕੇ ਆ।
ਠੀਕ ਆ।